ਲਗਾਤਾਰ ਦੇਸ਼ ਦੇ ਵਿੱਚ ਟੈਕਨੋਲੋਜੀ ਦਾ ਵਾਧਾ ਹੋ ਰਿਹਾ ਹੈ। ਹੁਣ AI ਦਾ ਜ਼ਮਾਨਾ ਹੈ ਤੇ AI ਦੇ ਨਾਲ ਕਾਫੀ ਜਿੱਥੇ ਫਾਇਦਾ ਵੀ ਹੋ ਰਿਹਾ ਤੇ ਉਸ ਤੋਂ ਜ਼ਿਆਦਾ ਜਿਹੜਾ ਨੁਕਸਾਨ ਕੀਤਾ ਜਾ ਰਿਹਾ। ਇਸ ਦੇ ਵਿੱਚ ਆਏ ਦਿਨ ਹੀ ਕਈ ਵੀਡੀਓ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀ ਜਿੱਥੇ ਦਰਬਾਰ ਸਾਹਿਬ ਨੂੰ ਢਾਉਣ ਦੀ ਵਿੱਚ ਦਿਖਾਇਆ ਗਿਆ ਸੀ ਤੇ ਨਾਲ ਦੀ ਨਾਲ ਜਿਹੜੀ ਹੋਰ ਕਈ ਵੀਡੀਓ ਸਾਹਮਣੇ ਆਈਆਂ ਸੀ। ਇਸ ਨੂੰ ਲੈ ਕੇ ਜਿੱਥੇ ਸਿੱਖ ਕੌਮ ਅਤੇ ਸਿੱਖ ਪ੍ਰਚਾਰਕਾਂ ਦੇ ਵਿੱਚ ਰੋਸ ਹੈ, ਅੱਜ ਡਿਪਟੀ ਕਮਿਸ਼ਨਰ ਦਫ਼ਤਰ ਫਰੀਦਕੋਟ ਪਹੁੰਚੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਖਾਲਸਾ ਜੀ, ਮੰਗ ਨੂੰ ਲੈ ਕੇ ਪਹੁੰਚੇ ਹੋ ਕਿਉਂਕਿ ਵੀਡੀਓ ਲਗਾਤਾਰ ਅਕਸਰ ਹੀ ਆਉਂਦੀਆਂ ਰਹਿੰਦੀਆਂ ਨੇ ਔਰ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੈ, ਕਾਰਵਾਈ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜੀ ਤੁਸੀਂ ਗੱਲ ਕਹੀ ਹੈ ਵੀ ਫਾਇਦੇ ਬਹੁਤ ਨੇ, ਮੈਨੂੰ ਨਹੀਂ ਲੱਗਦਾ ਫਾਇਦੇ ਹੈ। ਇਹ ਫਾਇਦੇ ਸਰਕਾਰਾਂ ਨੂੰ ਹੈ, ਆਪਣੇ ਲੋਕਾਂ ਨੂੰ ਕੋਈ ਫਾਇਦਾ ਨਹੀਂ, ਕਿਉਂਕਿ ਸਾਡੇ ਅੱਜ ਦੀ ਪਨੀਰੀ ਨੂੰ, ਅੱਜ ਦੇ ਬੱਚਿਆਂ ਨੂੰ ਮੋਬਾਈਲਾਂ ਦੇ ਵਿੱਚ ਜੋੜਿਆ ਜਾ ਰਿਹਾ ਹੈ ਤੇ ਇਸ ਕਰਕੇ ਸਾਡੇ ਬੱਚੇ ਕਿਹੜੇ ਪਾਸੇ ਤੁਰ ਰਹੇ ਆ। ਸੋ ਉਹਦੇ ਵਿੱਚ ਸਾਨੂੰ ਇਹ ਵੀ ਵੇਖਣ ਨੂੰ ਮਿਲਿਆ ਵੀ ਅਸ਼ਲੀਲ ਵੀਡੀਓ ਜਿਹੜੀਆਂ ਬਹੁਤ ਵਾਇਰਲ ਹੋ ਰਹੀਆਂ ਔਰ ਜਿਹਦੇ ਵਿੱਚ ਕੋਈ ਸੰਤ ਮਹਾਤਮਾ ਦੀਆਂ ਵੀਡੀਓ ਵੀ ਆਈਆਂ ਔਰ ਕੁਝ ਵੀਡੀਓ ਜਿਹੜੀਆਂ ਅਕਾਲੀਆਂ ਦਾ ਜਿਹੜਾ ਪ੍ਰਧਾਨ ਹੈ ਸੁਖਬੀਰ ਬਾਦਲ, ਉਹਦੀ ਵੀ ਵੀਡੀਓ ਆਈ ਹੈ। ਸੋ ਇਸ ਤਰੀਕੇ ਨਾਲ ਹੋਰ ਵੀ ਕਾਫੀ ਵੀਡੀਓ ਜਿਹੜੀਆਂ ਉਹ ਆ ਰਹੀਆਂ ਸੋਸ਼ਲ ਮੀਡੀਆ ਤੇ। ਜਦੋਂ ਸਾਡੇ ਬੱਚੇ ਦੇਖਦੇ ਆ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਵੇਖਦੀਆਂ, ਉਹਨਾਂ ਤੇ ਕੀ ਅਸਰ ਪੈਂਦਾ। ਸੋ ਇਹਦੇ ਨਾਲ ਨਾਲ ਆ ਕੁਝ ਦਿਨ ਪਹਿਲਾਂ ਇੱਕ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ, ਜਿਹੜਾ ਸਾਡਾ ਧਰਮ ਸਤਾ ਘਰ ਹੈ, ਜਿੱਥੋਂ ਸਾਨੂੰ ਧਰਮ ਬਾਰੇ ਸੇਧ ਮਿਲਦੀ ਹੈ, ਉਹ ਸਾਡੇ ਦਰਬਾਰ ਨੂੰ ਢਹਿੰਦਾ ਵਿਖਾਇਆ ਗਿਆ। ਸਾਡੇ ਹਿਰਦੇ ਜਿਹੜੇ ਵਲੂੰਧਰੇ ਗਏ, ਸਿੱਖਾਂ ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਸਾਡੇ ਪਹਿਲਾਂ ਹੀ ਬੰਦੀ ਸਿੱਖ ਰਿਹਾ ਨਹੀਂ ਹੋ ਰਹੇ, ਪਹਿਲਾਂ ਹੀ ਬੇਅਦਬੀਆਂ ਹੋਈਆਂ, ਉਹਨਾਂ ਦੇ ਦੋਸ਼ੀ ਨਹੀਂ ਹਜੇ ਲੱਭੇ, ਉਹਨਾਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ, ਕੋਈ ਹਜੇ ਲਾਅ ਨਹੀਂ ਜਾਰੀ ਹੋਇਆ ਤੇ ਸਾਡੇ ਵਿੱਚ ਹੋਰ ਆਹ ਜਿਹੜੀਆਂ ਇਹੋ ਜਿਹੀਆਂ ਵੀਡੀਓ ਪਾ ਕੇ ਭਰਾ ਮਾਰੂ ਜੰਗ ਕਰਾਉਣ ਵਾਲੀਆਂ ਗੱਲਾਂ ਇਹ ਸਰਕਾਰ ਕਰਵਾ ਰਹੀ ਹੈ। ਸੋ ਇਸ ਸੰਬੰਧੀ ਬੇਨਤੀ ਅੱਜ ਡੀਸੀ ਸਾਹਿਬ ਫਰੀਦਕੋਟ, ਉਹਨਾਂ ਨੂੰ ਮੰਗ ਪੱਤਰ ਦਿੱਤਾ ਹੋਇਆ ਵੀ ਤੁਸੀਂ ਜਿਹੜਾ ਨਰਿੰਦਰ ਮੋਦੀ ਤੱਕ, ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਹੈ, ਮਾਨ ਮੁੱਖ ਮੰਤਰੀ ਪੰਜਾਬ, ਤੇ ਇਹਨਾਂ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਇਹ AI app ਹੈ, ਇਹ ਪੂਰਨ ਤੌਰ ਤੇ ਬੰਦ ਹੋਣਾ ਚਾਹੀਦਾ ਹੈ। ਜੇ ਤੁਹਾਨੂੰ ਲੱਗਦਾ ਕੋਈ ਇਹਦੇ ਚੋਂ ਫਾਇਦਾ ਹੈ ਜਾਂ ਸਰਕਾਰ ਨੂੰ ਫਾਇਦਾ ਹੈ, ਤੇ ਜਿਹੜੀਆਂ ਇਹੋ ਜਿਹੀਆਂ ਅਸ਼ਲੀਲ ਵੀਡੀਓ, ਜਿਹੜੀਆਂ ਲੜਕੀਆਂ ਦੀਆਂ, ਲੜਕਿਆਂ ਦੀਆਂ ਨਾਲ ਫੋਟੋਆਂ ਜੋੜ ਕੇ ਅਸ਼ਲੀਲ ਵੀਡੀਓ ਜਿਹੜੀਆਂ ਬਣਾਉਂਦੇ ਆ, ਉਹਦੇ ਵਿੱਚ ਜਿਹੜਾ ਇੱਕ ਜਿਵੇਂ ਕਿਸੇ ਵੀ ਧਰਮ ਹੈ, ਹਿੰਦੂ ਧਰਮ ਹੈ, ਭਾਵੇਂ ਮੁਸਲਮ ਸਿੱਖ ਧਰਮ ਹੈ, ਕਿਸੇ ਵੀ ਧਰਮ ਦੇ ਨਾਲ ਕੋਈ ਖਿਲਵਾੜ ਹੁੰਦਾ ਹੈ ਉਹਦੇ ਵਿੱਚ ਉਹ ਸਿਸਟਮ ਜਿਹੜਾ ਬੰਦ ਹੋਣਾ ਚਾਹੀਦਾ ਹੈ। ਤੇ ਨਹੀਂ ਆਉਣ ਵਾਲੇ ਦਿਨਾਂ ਵਿੱਚ ਅਸੀਂ 10-11 ਦਿਨ ਦਾ ਟਾਈਮ ਲਿਆ, ਫਿਰ ਅਸੀਂ ਭੁੱਖ ਹੜਤਾਲ ਤੇ ਬਹਿ ਕੇ ਇੱਥੇ ਇਹ ਲੰਮਾ ਜਿਹੜਾ ਦੌਰਾ ਕਰਾਂਗੇ ਜੀ।
ਮੈਂ ਵੇਖਿਆ ਕਿ ਟਿਕਟੌਕ ਤੇ ਵੀ ਇੱਕ ਵੀਡੀਓ ਕਾਫੀ ਵਾਇਰਲ ਹੁੰਦੀ ਹੈ, ਮੈਂ ਵੇਖੀ ਹੈ, ਉਹਦੇ ਵਿੱਚ ਲੜਕੀ ਹੈ, ਪਿੱਛੇ ਫੋਟੋ ਲੱਗੀ ਦਰਬਾਰ ਸਾਹਿਬ ਦੀ ਤੇ ਮੂਹਰੇ ਉਹ ਨੱਚ ਰਹੀ ਹੈ। ਕਾਫੀ ਵੀਡੀਓ ਇਹ ਚੋਂ ਟਿਕਟੌਕ ਤੇ ਵੀ ਆਉਂਦੀਆਂ ਹੈਗੀਆਂ। ਕੀ ਲੱਗਦਾ ਨਹੀਂ ਜੇ ਤੁਸੀਂ ਸਮੇਂ ਸਿਰ ਤੁਸੀਂ ਪ੍ਰਸ਼ਾਸਨ ਨੂੰ ਕਹਿੰਦੇ ਰਹਿੰਦੇ ਹੋ ਤੇ ਪ੍ਰਸ਼ਾਸਨ ਜਾਂ ਜਿਵੇਂ ਇਹਨਾਂ ਦੇ ਸੋਸ਼ਲ ਮੀਡੀਆ ਸੈੱਲ ਬਣੇ ਹੁੰਦੇ, ਉਹ ਇਹ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੇ?
ਨਹੀਂ, ਪ੍ਰਸ਼ਾਸਨ ਤਾਂ ਚਾਹੁੰਦਾ ਹੈ ਜੀ, ਪ੍ਰਸ਼ਾਸਨ ਚਾਹੁੰਦਾ। ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ, ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਆ ਬਿਲਕੁਲ। ਪੀਏ ਨਾਲ ਮੇਰੀ ਗੱਲ ਹੋਈ, ਡੀਸੀ ਸਾਹਿਬ ਦੇ ਪੀਏ 2, ਉਹ ਵੀ ਕਹਿੰਦੇ ਜੀ ਬਿਲਕੁਲ ਹੋਣਾ ਚਾਹੀਦਾ ਸਹੀ। ਤੁਹਾਡੇ ਨਾਲ ਗੱਲ ਹੋਈ, ਮਹਾਂਪੁਰਸ਼ਾਂ ਨਾਲ ਹੋਈ, ਇੱਥੇ ਸਾਰੇ ਕਹਿੰਦੇ ਵੀ ਜਾਇਜ਼ ਹੈ ਗੱਲ। ਤੇ ਗੱਲ ਇਹ ਹੈ ਵੀ ਉਤੋਂ ਜਿਹੜੀ ਸਿਆਸਤ ਆ ਨਾ, ਉਹ ਇਹਨਾਂ ਨੂੰ ਹੱਥ ਨਹੀਂ ਪਾਉਣ ਦਿੰਦੀ। ਇਹ ਸਾਡੇ ਸਿੱਖ ਧਰਮ ਦੇ ਵਿੱਚ ਤੇ ਜਾਣ ਕੇ ਹੀ ਕਿਤੇ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਉੱਥੇ ਕਿੰਨੀਆਂ ਵੀਡੀਓ ਵਾਇਰਲ ਹੁੰਦੀਆਂ ਵੀ ਇਹ ਜਿਹੜੇ ਸਿੱਖ ਆਗੂ ਹੈ, ਇਹ ਜਾ ਕੇ ਉਹਨਾਂ ਦੇ ਗੁੱਟ ਵੱਢਣ ਤੇ ਉਹਨਾਂ ਨੂੰ ਜਿਹੜਾ ਸੋਧਾ ਲਾਉਣ, ਤੇ ਅਸੀਂ ਫਿਰ ਇਹਨਾਂ ਸਿੱਖ ਆਗੂਆਂ ਨੂੰ ਜਿਹੜਾ ਬੰਦੀ ਸਿੱਖ ਪਹਿਲਾਂ ਰਿਹਾ ਨਹੀਂ ਉਹਨਾਂ ਦੇ ਨਾਲ ਫਿਰ ਅਸੀਂ ਐਨਐਸਏ ਲਾ ਕੇ ਉੱਥੇ ਭੇਜ ਦਈਏ। ਤੇ ਇਸ ਕਰਕੇ ਵੀ ਅਸੀਂ ਹੁਣ ਕਿਹੜੇ ਕਿਹੜੇ ਪਾਸੇ ਹੋਈਏ? ਠੀਕ ਹੈ, ਆ ਕਿੰਨੇ ਮੁੱਦੇ ਨੇ ਫਰੀਦਕੋਟ ਦੇ, ਆ 3-4 ਦਿਨਾਂ ਦੇ ਵਿੱਚ ਏਡੇ ਏਡੇ ਵੱਡੇ ਮੁੱਦੇ, ਅਜੇ ਪ੍ਰਸ਼ਾਸਨ ਵੱਲੋਂ ਕਾਰਵਾਈ ਨਹੀਂ ਹੋਈ। ਬਾਬਾ ਜੀ ਨੇ ਦੱਸਿਆ ਤੁਹਾਨੂੰ ਪਹਿਲਾਂ ਵੀ ਆ ਇੱਕ ਅੰਕਸ਼ ਅਗਰਵਾਲ ਹੈ ਡਾਕਟਰ, ਹੁਣ ਉਹ ਥਾਂ ਥਾਂ ਤੁਰਿਆ ਫਿਰਦਾ ਹੈ ਵੀ ਮੇਰਾ ਰਾਜੀਨਾਮਾ ਕਰਾਓ, ਮੇਰਾ ਰਾਜੀਨਾਮਾ ਕਰਾਓ। ਪਹਿਲਾਂ ਤੁਹਾਨੂੰ ਅਕਲ ਨਹੀਂ ਆਉਂਦੀ? ਤੁਸੀਂ ਉੱਥੇ ਤੁਹਾਡੇ ਕੋਲੇ ਮਰੀਜ਼ ਆਇਆ, ਤੂੰ ਕਹਿ ਰਿਹਾ ਪੁਲਿਸ ਲਿਆਓ ਜੀ ਇੱਥੇ, ਫਿਰ ਮੈਂ ਜਿਹੜਾ ਕਾਰਵਾਈ ਕਰੂੰਗਾ। ਹੈ ਡਾਕਟਰ ਦਾ, ਡਾਕਟਰ ਜਿਹੜੇ ਆ ਰੱਬ ਰੂਪ ਆ, ਅਸੀਂ ਡਾਕਟਰ ਨੂੰ ਦੂਜਾ ਭਗਵਾਨ ਮੰਨਦੇ ਆ, ਤੇ ਡਾਕਟਰ ਤਾਂ ਇਹ ਹੈਵਾਨ ਹੈ, ਇਹ ਕਸਾਈ ਡਾਕਟਰ ਹੈ। ਕੈਪਟਨ ਧਰਮ ਸਿੰਘ ਦਾ ਬਿਆਨ ਆਇਆ ਜੀ, ਉਹ ਵੀ ਕਸਾਈ ਡਾਕਟਰ ਹੈ, ਹੋਣੇ ਜਿਹੜੇ ਹੈਗੇ ਨੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਇਹ ਕਸਾਈਆਂ ਤੋਂ ਘੱਟ ਹੈ ਜਿਨ੍ਹਾਂ ਦੀ ਅਣਗਹਿਲੀ ਕਰਕੇ ਇੱਕ ਨੌਜਵਾਨ ਬੱਚੇ ਦਾ ਹੱਥ ਕੱਟਣਾ ਪਿਆ।
ਹਾਂਜੀ, ਆਪਾਂ ਗੱਲ ਕਰੀਏ, ਤੁਸੀਂ ਭੁੱਖ ਹੜਤਾਲ ਦੀ ਗੱਲ ਕੀਤੀ ਹੈ, ਕਿਉਂਕਿ ਇਹ ਜਿਹੜੀ ਤਕਨੀਕ ਹੈ, ਸੈਂਟਰ ਸਰਕਾਰ ਹੀ ਕੋਈ ਨਾ ਕੋਈ ਇਹ ਤੇ ਕਾਰਵਾਈ ਕਰ ਸਕਦੀ, ਕੋਈ ਵੱਡੀ ਕਾਰਵਾਈ ਕੀ ਹੈ। ਇਹ ਸੰਘਰਸ਼ ਫਿਰ ਥੋੜਾ ਲੰਬਾ ਵੀ ਚੱਲ ਸਕਦਾ ਹੈ।
ਨਹੀਂ, ਵੇਖੋ ਫਿਰ ਇੱਥੇ ਸੰਘਰਸ਼ ਤੇ ਸਿੰਘਾਂ ਦੇ ਚੱਲਦੇ ਆ ਇਹ ਲੰਬੇ। ਠੀਕ ਹੈ, ਅਸੀਂ AI app ਨੂੰ ਬੰਦ ਕਰਾਉਣ ਵਿੱਚ ਸਾਡਾ ਸੰਗਤ ਸਾਥ ਦੇਵੇ, ਲੋਕ ਸਾਥ ਦੇਣ, ਕਿਉਂਕਿ ਸਾਰਿਆਂ ਕੋਲ ਐਂਡਰਾਇਡ ਫੋਨ ਚੱਲਦੇ ਆ, ਸਾਰਿਆਂ ਦੇ ਬੱਚੇ ਫੋਨ ਵੇਂਹਦੇ ਆ। ਜੇ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਚੰਗਾ ਬਣਾਉਣਾ ਹੈ ਤੇ ਸਾਨੂੰ ਸਾਥ ਚਾਹੀਦਾ ਤੁਹਾਡਾ।
ਇਹਦੇ ਵਿੱਚ ਕੋਰਟ ਦਾ ਵੀ ਸਹਾਰਾ ਲੈ ਸਕਦੇ ਤੁਸੀਂ ਇਹ ਚੀਜ਼ ਨੂੰ ਲੈ ਕੇ?
ਨਹੀਂ, ਕੋਰਟ ਦਾ ਤਾਂ ਵੇਖੋ ਜੀ, ਕੋਰਟ ਤਾਂ ਹੁਣ ਸੁਪਰੀਮ ਕੋਰਟ ਕਹਿੰਦੀ ਆ ਵੀ ਬੰਦੀ ਸਿੱਖ ਰਿਹਾ ਕਰੋ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਤੇ ਹਜੇ ਤੱਕ ਕਿਸੇ ਬੰਦੀ ਸਿੱਖ ਨੂੰ ਰਿਹਾ ਨਹੀਂ ਕੀਤਾ ਗਿਆ। ਇਹ ਤਾਂ ਸਿਆਸਤ ਹੈ ਜੀ। ਜੇ ਸਿਆਸਤ ਚਾਹਵੇ ਤਾਂ ਐਪ ਹੁਣ ਘੰਟੇ 'ਚ ਬੰਦ ਹੋ ਜੇ, ਜੇ ਸਿਆਸਤ ਚਾਹਵੇ ਤਾਂ ਨਾ ਹੋਵੇ, ਫਿਰ ਸਾਡੇ ਵਰਗੇ ਚੜ੍ਹਾਈ ਵੀ ਕਰ ਸਕਦੇ ਆ।
ਖਾਲਸਾ ਜੀ, ਵੇਖਿਆ ਗਿਆ ਕਿ ਜਿਹੜੀ ਜਦੋਂ ਤਕਨੀਕ ਆਈ ਹੈ ਇਹਦੇ ਨਾਲ ਕਾਫੀ ਲੋਕ ਬੇਰੁਜ਼ਗਾਰ ਵੀ ਹੋਏ ਆ, ਕਿਉਂਕਿ ਕਈ ਥਾਵਾਂ ਤੇ AI ਦੀ ਹੁਣ ਚੀਜ਼ ਵਰਤੀ ਜਾਂਦੀ, ਉਹ ਬੇਰੁਜ਼ਗਾਰੀ ਵਧੀ ਆ। ਦੂਜੇ ਪਾਸੇ ਜਿਹੜੇ ਗਲਤ ਲੋਕ ਨੇ ਉਹ ਇਹ ਚੀਜ਼ ਦਾ ਵੱਧ ਯੂਜ਼ ਕਰ ਰਹੇ ਨੇ।
ਦੇਖੋ ਜੀ, ਪਹਿਲਾਂ ਜੋ ਕਿਸੇ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਪਰ ਹੁਣ ਤਾਂ ਹੱਦ ਹੋ ਗਈ ਆ। ਪਿਛਲੇ ਸਮੇਂ 'ਚ ਪਹਿਲਾਂ ਦਰਬਾਰ ਸਾਹਿਬ ਦੇ ਲੰਗਰ ਘਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ, ਕਿੰਨੇ ਮੈਸੇਜ ਆਏ। ਸੋ ਉਹਦੇ ਨਾਲ ਨਾਲ ਹੁਣ ਦਰਬਾਰ ਸਾਹਿਬ ਢਹਿੰਦਾ ਦਿਖਾਇਆ ਗਿਆ। ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਉਹਨਾਂ ਦੇ ਨਾਲ ਤਸਵੀਰ ਦੇ ਨਾਲ, ਫੋਟੋ ਦੇ ਨਾਲ ਮਿਸਬਿਹੇਵ ਕੀਤਾ ਗਿਆ। ਸਾਡੀ ਇਹ ਮੰਗ ਹੈ ਵੀ ਜਿਹੜੇ ਵੀ ਗਲਤ ਬੰਦੇ ਇਸ AI app ਨਾਲ ਗੱਲ ਕਰਦੇ ਆ, ਉਹਨਾਂ ਤੇ ਕਾਨੂੰਨੀ ਕਾਰਵਾਈ ਹੋਵੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਸਾਡੇ ਅੰਦਰ ਬਹੁਤ ਦਰਦ ਹੈ। ਅਸੀਂ ਬਾਬਾ ਮਨਪ੍ਰੀਤ ਸਿੰਘ ਜੀ ਦੇ ਨਾਲ ਆ, ਸਾਡੇ ਨਾਲ ਬਾਬਾ ਗੁਰਪ੍ਰੀਤ ਸਿੰਘ ਜੀ ਪੰਜਗਰਾਈਂ, ਸਾਰੇ ਅਸੀਂ ਇਕੱਠੇ ਆ। ਤਿੱਖਾ ਸੰਘਰਸ਼ ਜਿੱਥੋਂ ਤੱਕ ਚੱਲੇਗਾ, ਜਿੰਨਾ ਚਿਰ ਸਾਹ 'ਚ ਸਾਹ ਹੈਗੇ ਨੇ, ਅਸੀਂ ਨਾਲ ਖੜੇ ਆ, ਕਿਉਂਕਿ ਜਿਹੜਾ ਦਰਬਾਰ ਸਾਹਿਬ ਹੈ, ਸਾਨੂੰ ਉੱਥੋਂ ਸਿੱਖਣ ਨੂੰ ਮਿਲਦਾ, ਸਾਡਾ ਸਿੱਖੀ ਦਾ ਧੁਰਾ ਆ। ਅਸੀਂ ਇਹ ਕੁਝ ਹੁੰਦਾ ਨਹੀਂ ਵੇਖ ਸਕਦੇ। ਹਾਂ, ਕੁਝ ਲੋਕ ਅੱਖਾਂ ਮੀਚ ਕੇ ਸੌਂ ਸਕਦੇ ਆ, ਉਹ ਕੋਈ ਗੱਲ ਨਹੀਂ, ਪਰ ਅਸੀਂ ਜਾਗਦੇ ਆ ਤੇ ਜਾਗਦੇ ਰਵਾਂਗੇ, ਸਰਕਾਰ ਨੂੰ ਜਗਾ ਕੇ ਰਹਾਂਗੇ। ਜਿੰਨਾ ਚਿਰ ਵੀ ਸਾਨੂੰ ਸੰਘਰਸ਼ ਕਰਨਾ ਪਿਆ, ਅਸੀਂ ਕਰਾਂਗੇ।
ਜੀ, ਇਹ ਲਗਾਤਾਰ ਜਿੱਥੇ ਹੁਣ ਸਰਕਾਰ ਵੱਲੋਂ ਬੇਅਦਬੀਆਂ ਦੇ ਮਾਮਲੇ ਨੂੰ ਲੈ ਕੇ ਕਮੇਟੀ ਵੀ ਬਣਾਈ ਗਈ ਹੈਗੀ ਆ, ਇਹ ਵੀ ਵਿੱਚ ਇੱਕ ਫੈਸਲੇ ਇਹਦੇ ਵਿੱਚ ਰੱਖਣਾ ਚਾਹੀਦਾ ਨਾ ਇਹ ਚੀਜ਼ ਵੀ, ਕਿਉਂਕਿ ਇਹ ਨਾਲ ਵੀ ਕਾਫੀ ਬੇਅਦਬੀ ਦੀਆਂ ਘਟਨਾਵਾਂ ਕੀਤੀਆਂ ਜਾ ਸਕਦੀਆਂ, ਜਿਸ ਤਰ੍ਹਾਂ ਤਸਵੀਰਾਂ ਨਾਲ ਕੀਤੀਆਂ ਜਾ ਰਹੀਆਂ ਨੇ।
ਹਾਂਜੀ, ਸਰਕਾਰਾਂ ਨੂੰ ਇਸ ਤੇ ਕੋਈ ਤਕੜਾ ਜਿਹੜਾ ਹੈਗਾ ਕਾਨੂੰਨ ਬਣਾਉਣਾ ਚਾਹੀਦਾ। ਪਹਿਲਾਂ ਵੀ ਸਰਕਾਰਾਂ ਨੇ ਇਸ ਤਰ੍ਹਾਂ ਦੀਆਂ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਜ਼ਰੂਰ ਖਿਲਵਾੜ ਜ਼ਰੂਰ ਕੀਤਾ ਹੈ। ਉਹ ਤੇ ਬੇਅਦਬੀ ਦੇ ਉੱਪਰ ਵੀ ਬਹੁਤ ਵੱਡੀ ਸਿਆਸਤ ਹੁੰਦੀ ਰਹੀ ਹੈ। ਸਰਕਾਰਾਂ ਵੀ ਬਣਦੀਆਂ ਰਹੀਆਂ, ਸਰਕਾਰਾਂ ਤੋਂ ਬਾਅਦ ਜਾਂਦੀਆਂ ਵੀ ਰਹੀਆਂ, ਹੁਣ ਵੀ ਹੁੰਦੀਆਂ ਰਹੀਆਂ। ਇਸ ਤਰ੍ਹਾਂ ਦੇ ਦੇਖੋ ਜਿਹੜੇ ਗਲਤ ਅਨਸਰ ਹੁੰਦੇ ਆ, ਉਹ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਸਮਾਜ ਦੇ ਵਿੱਚ ਪੇਸ਼ ਕਰਕੇ ਤੇ ਸਮਾਜ ਦੇ ਵਿੱਚ ਗੰਧਲਾਪਣ ਜਿਹੜਾ ਹੈ ਉਹ ਬਣਾਉਂਦੇ ਆ। ਸਰਕਾਰ ਨੂੰ ਜ਼ਰੂਰ ਇਸ ਤੇ, ਠੀਕ ਆ, ਕੋਈ ਐਪ ਲਾਂਚ ਹੁੰਦਾ ਹੈ, ਤਾਂ ਉਹਦੀ ਜਿੱਥੇ ਕੋਈ ਚੰਗੀ ਗੱਲ ਹੁੰਦੀ ਆ, ਉਹਦੇ ਨਾਲ ਸਹਾਰਾ ਲੈਣਾ ਚਾਹੀਦਾ, ਪਰ ਗਲਤ ਲੋਕ ਜਿਹੜੇ ਆ ਉਹਨਾਂ ਤੇ ਕਾਰਵਾਈ ਵੀ ਸਰਕਾਰ ਨੂੰ ਬਣਦੀ ਜਿਹੜੀ ਆ ਕਰਨੀ ਚਾਹੀਦੀ ਹੈ।
ਇਹਦੇ ਵਿੱਚ ਸਿੱਖ ਪ੍ਰਚਾਰਕਾਂ ਨੂੰ ਤੁਸੀਂ ਕੀ ਅਪੀਲ ਕਰੋਗੇ, ਕਿਉਂਕਿ ਇਹਨਾਂ ਵੱਲੋਂ ਹੁਣ ਭੁੱਖ ਹੜਤਾਲ ਦਾ ਕਿਹਾ ਗਿਆ ਵੀ ਪ੍ਰਸ਼ਾਸਨ ਨੂੰ ਅਲਟੀਮੇਟ ਦਿੱਤਾ ਗਿਆ?
ਦੇਖੋ, ਕੋਈ ਵੀ ਜਿਹੜੀ ਲੋਕ ਲਹਿਰ ਚੱਲਦੀ ਹੈ ਜਾਂ ਸੰਘਰਸ਼ ਚੱਲਦੇ ਆ, ਉਹਨਾਂ ਨੂੰ ਚੰਦ ਲੋਕ ਹੀ ਜਿਹੜੇ ਆ ਉਹ ਇਕੱਠੇ ਹੋ ਕੇ, ਕੁਝ ਸੋਚ ਆ ਜਿਹੜੀ ਚੰਗੀ ਸੋਚ ਦੇ ਧਾਰਨੀ ਲੋਕ ਹੁੰਦੇ, ਰੌਸ਼ਨ ਦਿਮਾਗ ਜਿਹੜੇ ਹੁੰਦੇ ਆ ਸਮਾਜ ਦੇ ਵਿੱਚ, ਉਹੀ ਇਕੱਠੇ ਹੋ ਕੇ ਕੁਝ ਗੱਲ ਤੋਰਦੇ ਆ ਤੇ ਚੱਲਦਾ ਚੱਲਦਾ ਉਹ ਜਿਹੜੀ ਹੈਗੀ ਆ ਕਾਫਲਾ ਬਣ ਜਾਂਦੇ ਆ, ਵੱਡੇ ਵੱਡੇ ਇਕੱਠ ਬਣ ਜਾਂਦੇ ਆ। ਉਹ ਲੋਕ ਰਾਏ ਦੇ ਵਿੱਚੋਂ ਹੀ, ਲੋਕ ਲਹਿਰ ਦੇ ਵਿੱਚੋਂ ਹੀ ਹਰ ਸੰਘਰਸ਼ ਜਿਹੜਾ ਉਹ ਪੈਦਾ ਹੁੰਦਾ ਹੈ। ਤਾਂ ਇਸ ਕਰਕੇ ਅਸੀਂ ਅੱਜ ਭਾਵਾਂ ਇੱਕ ਜ਼ਿਲ੍ਹੇ ਲੈਵਲ, ਫਰੀਦਕੋਟ ਦੇ ਲੈਵਲ ਦੇ ਉੱਤੇ ਗੱਲ ਸ਼ੁਰੂ ਕੀਤੀ ਆ, ਤਾਂ ਲੋਕ ਦੇਖੋ ਕੋਈ ਵੀ ਗੱਲ ਹੁੰਦੀ ਹੈ ਤਾਂ ਉਹ ਕੋਈ ਵੀ ਸੋਸ਼ਲ ਮੀਡੀਆ ਤੇ ਜਦੋਂ ਜਾਂਦੀ ਆ ਤਾਂ ਉਹ ਲੋਕ ਉਹਨੂੰ ਸ਼ੇਅਰ ਕਰਕੇ ਜਾਂ ਅੱਗੇ ਉਹਦਾ ਸਪੋਰਟ ਕਰਕੇ, ਐਪਰੀਸ਼ੀਏਟ ਕਰਕੇ ਉਹਨੂੰ ਅੱਗੇ ਉਹਦਾ ਸਹਿਯੋਗ ਦਿੰਦੇ ਆ ਤੇ ਉਹ ਲੋਕ ਜਿਹੜੀ ਲਹਿਰ ਆ ਬਣ ਜਾਂਦੀ ਆ ਤੇ ਅੱਗੇ ਫਿਰ ਸਰਕਾਰਾਂ ਦੇ ਤੱਕ ਚਲੀ ਜਾਂਦੀ ਆ। ਸਰਕਾਰ ਉਹ ਤੇ ਕੋਈ ਗੌਰ ਕਰਕੇ ਤੇ ਕਰ ਸਕਦੀ ਹੈ ਕੰਮ।
ਸੋ ਅੱਜ ਇੱਥੇ ਜਿਹੜਾ ਹੈਗਾ ਸਿੱਖ ਪ੍ਰਚਾਰਕਾਂ ਵੱਲੋਂ ਇਕੱਠੇ ਹੋ ਕੇ ਜਿਹੜਾ ਇੱਕ ਮੰਗ ਪੱਤਰ ਦਿੱਤਾ ਗਿਆ ਤੇ AI app ਨੂੰ ਜਿਹੜੀ ਹੈਗੀ ਬੰਦ ਕਰਨ ਦੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ। ਦੂਜੇ ਪਾਸੇ ਪ੍ਰਸ਼ਾਸਨ ਨੂੰ ਵੀ ਅਲਟੀਮੇਟ ਦਿੱਤਾ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਨਹੀਂ ਸਰਕਾਰਾਂ ਕਾਰਵਾਈ ਕਰਦੀਆਂ ਤਾਂ ਫਰੀਦਕੋਟ ਦੇ ਵਿੱਚ ਇਹ ਚੀਜ਼ ਨੂੰ ਲੈ ਕੇ ਜਿਹੜਾ ਭੁੱਖ ਹੜਤਾਲ ਸ਼ੁਰੂ ਕੀਤੀ ਜਾਵੇ।